ਗੋਭੀ ਵਾਲੀਆਂ ਪਰੌਂਠੀਆਂ ਤੋਂ ਲੋ ਜੀ, ਬਹੁਤ ਵੱਡਾ ਮੁੱਦਾ ਹੈ ਕਿ ਇੱਕ ਟਾਈਮ ਦੀ ਖਾ ਲਈ ਦੀ, ਦੂਜੇ ਟਾਈਮ ਦੀ ਸੋਚਣ ਲੱਗ ਪਈਦੀ ਹੈ ਨਾ। ਕਹਿੰਦੀ ਪਹਿਲੀ ਘਰ ਵਾਲੀ ਇਦਾਂ ਆ ਜਿਹੜੀ ਕਹਿੰਦੀ ਸੌ ਨਹੀਂ ਲੈਣਾ।
ਤੀਹ, ਚਾਲੀ, ਪੰਜਾਹ, ਹੁਣ ਫਿਰ ਮੈਂ ਕਹਿ ਦਿੰਦੀ ਹਾਂ, ਪੈਸੇ ਨਿਕਲੇ ਪਰ ਮਿਲਣੇ ਨਹੀਂ।
ਮਿਲਣੇ ਨਹੀਂ।
ਅੱਜ ਸਾਡੀ ਗਲੀ ਵਿੱਚ ਟੈਲਾਂ ਲੱਗ ਗਈ, ਦਿਖਾਈ ਮਾੜਾ ਬਾਹਰ ਆਪਾਂ ਦੁਪਹਿਰੇ ਦਾ ਬਣਾਉਣਾ ਥੇਪਲੇ। ਹੋ ਗਿਆ ਨੁਕਸਾਨ। ਚਲੋ ਕੋਈ। ਆਹ ਦੇਖੋ ਜੀ, ਹਰੀ ਮਿਰਚ ਪਾਈ ਆ ਤੇ ਨਾਲ ਪਾਈ ਆ ਕਸੂਰੀ ਮੇਥੀ। ਅਬ ਤਾਂ ਨਹੀਂ ਵਾਪਸ ਆਏਗੀ ਪੈਕਟ में। ਇੱਧਰ ਅਸੀਂ ਲੱਗੇ ਹੁਣ ਦੋ ਤਵੇ ਰੱਖ ਕੇ ਥੇਪਲੇ ਬਣਾਉਣ। ਮੰਮੀ ਨੇ ਕਰ ਦਿੱਤੇ ਆ ਸ਼ੁਰੂ।
ਧੁੰਦਲੀ ਹੋ ਗਈ ਮਨਪ੍ਰੀਤ।
ਘਰ ਵਾਲੀ ਨਾਲ ਕਲੀਅਰ ਨਹੀਂ ਦੇ ਲੋ।
ਕਲੀਅਰ ਦੀਦੀ ਆ ਮੈਨੂੰ ਮੈਂ-
ਸ਼ਾਮੀ ਜਲਦੀ ਸ਼ੇਕ ਪਿਲਾਇਆ ਨਾ, ਬਨਾਨਾ ਸ਼ੇਕ ਬੜਾ ਸਵਾਦ ਸੀਗਾ।
ਬਣਾ ਸਕਦੇ ਮੈਂਗੋ ਲਿਆ ਆ।
ਮੈਂਗੋ ਸ਼ੇਕ।
ਮੈਂ ਕਿਹਾ ਸੀ ਘਰ ਬਣਾਉਂਗੀ। ਆਹ ਲੋ ਪਤੀ, ਆਹ ਦੇਖੋ, ਆਹ ਚੱਕੋ, ਆਹ ਆਹ ਚੱਕੋ।
ਉਹ ਕਹਿੰਦੀ ਦਿਲ ਤੇ ਲੱਗੀ, ਦਿਲ ਤੇ ਲੱਗੀ, ਹਰ ਗੱਲ ਕਰਦੀ ਹੁੰਦੀ ਸੀ। ਹੈਂ ਮੰਮੀ, ਕੀ ਲੈ ਕੇ ਆਏ ਤੁਸੀਂ ਰਸੋਈ 'ਚ ਵੜ ਕੇ ਫਟਾਫਟ ਹੀ? ਪਾਕਿਸਤਾਨ ਜਾ ਕੇ ਆਏ ਗੁਰਦੁਆਰਾ ਸਾਹਿਬ ਤੇ ਉੱਥੋਂ ਪ੍ਰਸ਼ਾਦ ਲੈ ਕੇ ਆਏ ਆ, ਕਰਤਾਰਪੁਰ ਸਾਹਿਬ ਦਾ ਪ੍ਰਸ਼ਾਦ। ਪਰ ਗਰਮ ਗਰਮ ਨਾਲੋਂ ਇਕੱਠੇ ਬਹਿ ਕੇ ਖਾਓ, ਜ਼ਿਆਦਾ ਸਵਾਦ ਲੱਗਦੀ ਆ। ਕਰਦੇ ਆ ਜੀ ਬਲੌਗ the and. Time ਹੋ ਗਿਆ ਸਾਢੇ ਦਸ ਤੇ ਬੱਤੀ ਗਈ ਚਲੇ, ਤੇ ਅੱਜ ਬੜੇ ਦਿਨਾਂ ਬਾਅਦ ਅਸੀਂ ਬਲੌਗ ਦੁਬਾਰਾ ਸ਼ੁਰੂ ਕਰਨ ਲੱਗੇ ਆ, ਖਾਣ ਪੀਣ ਤੋਂ, ਰੋਟੀ ਤੋਂ, ਨਾਸ਼ਤੇ ਤੋਂ। ਚਲੋ ਜੀ, ਕਰੋ ਜੀ ਸ਼ੁਰੂ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ Hp nandra vlogs 'ਚ। ਉਮੀਦ ਕਰਦੇ ਤੁਸੀਂ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਠਾਕ। ਕਰਦੇ ਅੱਜ ਦੇ ਬਲੌਗ ਦੀ ਸ਼ੁਰੂਆਤ ਨਾਸ਼ਤੇ ਗੋਭੀ ਵਾਲੀਆਂ ਪਰੌਂਠੀਆਂ।
ਗੋਭੀ ਵਾਲੀਆਂ ਪਰੌਂਠੀਆਂ ਤੋਂ। ਲੋ ਜੀ, ਇੱਧਰ ਵੀ ਬਹਿ ਗਏ ਸਾਰੇ ਜਣੇ, ਪਲਕ ਚਲ ਗਈ ਸਕੂਲ, ਤੇ ਚਲੋ ਖਾਂਦੇ ਆ ਜੀ ਗੋਭੀ ਵਾਲੀ ਰੋਟੀ ਤੇ ਕਰਦੇ ਆ ਬਲੌਗ ਦੀ ਸ਼ੁਰੂਆਤ। ਅੱਜ ਦੇਖਦੇ ਆ ਜੀ ਦੁਪਹਿਰ ਦਾ ਕੀ ਪ੍ਰੋਗਰਾਮ ਆ ਜੀ, ਕੀ ਹੈਗਾ ਅੱਜ, ਹੈ ਕੁਛ ਆਈਡੀਆ? ਹਜੇ ਸੋਚਣਾ ਆ।
ਸੋਚਦੇ ਆ।
ਬਹੁਤ ਵੱਡਾ ਮੁੱਦਾ ਇਹ ਵੀ ਸੋਚਦੇ ਆ ਦੁਪਹਿਰੇ ਕੀ ਬਣਾਉਣਾ। ਇੱਕ ਇੱਕ ਟਾਈਮ ਦੀ ਖਾ ਲਈ ਦੀ, ਦੂਜੇ ਟਾਈਮ ਦੀ ਸੋਚਣ ਲੱਗ ਪਈਦੀ ਹੈ ਨਾ।
ਆਹੋ, ਦੇਖਦੇ ਆ ਕੀ ਬਣਾਉਂਦੇ ਆ।
ਆ ਚਲੋ ਠੀਕ ਹੈ ਜੀ, ਮਿਲਦੇ ਆ ਜੀ ਨਾਸ਼ਤਾ ਕਰਕੇ ਮਾਰਨਿੰਗ ਦਾ।
ਹਨੇਰਾ ਹਨੇਰਾ ਜਿਹਾ ਕਿੱਦਾਂ ਲੱਗਦਾ ਨਾ ਬੱਤੀ ਹੈ।
ਬੱਤੀ ਤੋਂ ਬਗੈਰ ਫਿਰ ਉਹ ਲੱਗਦਾ ਨਾ ਆਪਣੀ ਇੱਕ ਲਾਈਟ ਘਰ ਬੰਦ ਹੁੰਦੀ ਨਾ। ਲਓ ਜੀ, ਟਾਈਮ ਹੋ ਗਿਆ ਗਿਆਰਾਂ ਤੇ ਆਪਾਂ ਚੱਲੇ ਹੁਣ ਦੁਕਾਨ ਤੇ। ਹਾਂਜੀ, ਟੁੱਟੇ ਪੈਸੇ ਮਿਲ ਗਏ?
ਤੀਹ ਪਈ।
ਹਾਂ, ਕਹਿੰਦੀ ਦੇ ਲੋ, ਮੈਂ ਕਿਹਾ ਸੌ ਲੈ ਲਾ, ਕਹਿੰਦੀ ਸੌ ਨਹੀਂ ਲੈਣਾ।
ਸੌ ਤਾਂ ਹੈਗਾ ਆ ਮੇਰੇ ਕੋਲ।
ਕਹਿੰਦੀ ਪਹਿਲੀ ਘਰ ਵਾਲੀ ਇਦਾਂ ਆ ਜਿਹੜੀ ਕਹਿੰਦੀ ਸੌ ਨਹੀਂ ਲੈਣਾ, ਤੇ ਮੈਂ ਕਿਹਾ ਵੀ ਉਹ ਜਿਹੜੀਆਂ ਘਰ ਵਾਲੀਆਂ ਕਹਿੰਦੀਆਂ ਨਾ ਸੌ ਦੇ ਦਿਓ, ਉਹਨਾਂ ਨੂੰ ਘਰ ਵਾਲੇ ਪੁੱਛਦੇ ਵੀ ਨਹੀਂ ਮੁੜ ਕੇ।
ਮੈਂ ਇਹਨਾਂ ਨੂੰ ਹਰ ਰੋਜ਼ ਕਹਿੰਦੀ ਨੇ ਮੈਨੂੰ ਟੁੱਟੇ ਪੈਸੇ ਦੇ ਦਿਓ, ਕਦੀ ਮੈਨੂੰ ਪੰਜਾਹ ਦੇ ਜਾਂਦੇ, ਕਦੀ ਸੱਠ, ਸੱਤਰ, ਅੱਸੀ, ਜਿੰਨੀ ਜੇਬ ਚ ਟੁੱਟੇ ਸਾਰੇ। ਅੱਜ ਜੇਬ ਚ ਤੀਹ ਰੁਪਏ ਟੁੱਟੇ ਨਿਕਲੇ ਆ ਨਾ।
ਹਾਂ।
ਕਹਿੰਦੇ ਸੌ ਲੈ ਲਾ। ਮੈਂ ਕਿਹਾ ਸੌ ਤਾਂ ਮੇਰੇ ਕੋਲ ਵੀ ਹੈਗਾ ਆ। ਮੈਂ ਕਿਹਾ ਪਹਿਲੀ ਘਰ ਵਾਲੀ ਇਦਾਂ ਦੀ ਹੈ ਜਿਹਨੇ ਕਿਹਾ ਕਿ ਸੌ ਨਹੀਂ ਲੈਣਾ। ਮੈਂ- ਮੈਨੂੰ ਟੁੱਟੇ ਤਾਂ ਚਾਹੀਦੇ ਹੁੰਦੇ ਕਿਸੇ ਵੇਲੇ ਕੋਈ ਚੀਜ਼।
ਨਹੀਂ ਨਹੀਂ, ਮੈਂ ਮੈਂ ਕਿਹਾ ਇਹ ਤਾਂ ਠੀਕ ਆ, ਪਰ ਜਿਹੜੀਆਂ ਘਰ ਵਾਲੀਆਂ ਕਹਿੰਦੀਆਂ ਨਾ ਦੇ ਦਿਓ, ਦੇ ਦਿਓ, ਦੇ ਦਿਓ, ਸੌ ਵੀ ਦੇ ਦਿਓ, ਉਹਨਾਂ ਨੂੰ ਪੁੱਛਦੇ ਨਹੀਂ ਘਰ ਵਾਲੇ ਫਿਰ।
ਪੁੱਛਦੇ, ਉਹ ਆਪ ਹੀ ਭੋਟ ਲੈਂਦੇ। ਉਹਨਾਂ ਨੂੰ ਜਦੋਂ ਵੀ ਕਿਤੇ ਕੱਪੜੇ ਧੋਣ ਲੱਗੇ ਜੇਬ ਚੋਂ ਨਿਕਲ ਆਉਂਦੇ ਨਾ ਪੈਸੇ, ਉਹ ਦਿੰਦੀਆਂ ਵੀ ਨਹੀਂ ਮੋੜ ਕੇ।
ਇਹ ਗੱਲ ਸਹੀ ਆ, ਪਰ ਮੇਰੇ ਪੈਸੇ ਜਿੰਨੇ ਮਰਜ਼ੀ ਜੇਬ ਚੋਂ ਨਿਕਲ ਮੈਨੂੰ ਮਿਲ ਜਾਂਦੇ, ਅੱਵਲ ਤਾਂ ਨਿਕਲਦੇ ਨਹੀਂ। ਅੱਵਲ ਤਾਂ ਨਿਕਲ ਬਹੁਤ ਘੱਟ, ਬਹੁਤ ਘੱਟ, ਬਹੁਤ ਘੱਟ ਚਾਂਸ।
ਹੈ ਨਹੀਂ ਨਿਕਲਦੇ ਹੁੰਦੇ ਕਦੀ ਕਦੀ, ਕਦੀ ਕਦੀ ਨਿਕਲਦੇ ਆ।
ਚਲੋ ਠੀਕ ਆ ਜੀ, ਮੈਂ ਜਾਣਾ ਦੁਕਾਨੇ ਹੈ।
ਇੰਨੇ ਨਿਕਲ ਹੀ ਦੇਈਦੇ। ਪਰ ਜੇ ਥੋੜੇ ਬਹੁਤੇ ਹੋਣ।
ਅੱਜ ਅੱਜ ਦੁਪਹਿਰ ਦਾ ਕੀ ਪ੍ਰੋਗਰਾਮ?
ਹਾਂਜੀ, ਸੁਣੋ ਸਹੀ, ਜੇ ਥੋੜੇ ਬਹੁਤੇ ਹੋਣ ਨਾ, ਜਿੱਦਾਂ ਤੀਹ, ਚਾਲੀ, ਪੰਜਾਹ, ਹੁਣ ਫਿਰ ਮੈਂ ਕਹਿ ਦਿੰਦੀ ਹਾਂ, ਪੈਸੇ ਨਿਕਲੇ ਪਰ ਮਿਲਣੇ ਨਹੀਂ।
ਹਾਂ, ਮਿਲਣੇ ਨਹੀਂ।
ਦਸ ਤਾਂ ਦੇਈਦਾ ਨਾ।
ਕੀ ਪ੍ਰੋਗਰਾਮ ਕੀ ਅੱਜ ਦਾ?
ਦੱਸ ਦੇਗਾ ਕੀ?
ਇਹ ਥੇਪਲੇ ਬਣਾਈਏ ਅੱਜ।
ਥੇਪਲੇ ਬਣਾ ਲਓ, ਸਭ ਤੋਂ ਵਧੀਆ।
ਕੁੜੀ ਖਾ ਲਵੇ ਕੁੜੀ ਖਾ ਲਵੇ।
ਨਾਲੇ ਕੁੜੀ ਵੀ ਖਾ ਲੈਂਦੀ ਆ, ਵੱਡੀ ਗੱਲ ਇਹ ਹੈ ਨਾ, ਥੇਪਲੇ ਕੁੜੀ ਵੀ ਖਾ ਲੈਂਦੀ ਆ।
ਮੈਂ ਕਿਹਾ ਮੇਥੀ ਮੇਥੀ ਪਾ ਕੇ ਬਣਾਣੇ ਮੰਮੀ, ਮੇਥੀ ਪਾ ਕੇ, ਸੁੱਕੀ ਮੇਥੀ ਨਹੀਂ ਹੈਗੀ ਕਸੂਰੀ।
ਮੇਥੀ ਧਨੀਆ ਜੋ ਮਰਜ਼ੀ ਬਣਾ ਹੈਗੀ ਕਿ ਮੇਥੀ ਪਾਉਣਾ ਫਿਰ।
ਉਹ ਲੋਕ ਕਹਿੰਦੇ ਕਸਤੂਰੀ, ਕਸਤੂਰੀ ਥੋੜੇ ਨਾ ਹੁੰਦੀ, ਕਸੂਰੀ ਮੇਥੀ।
ਕਸੂਰੀ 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 ਮੇਥੀ।
ਬਹੁਤੇ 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 ਮੈਂ ਬਲੌਗ ਦੇਖੇ ਨੇ, ਕਹਿੰਦੇ ਨੇ ਕਸਤੂਰੀ ਮੇਥੀ।
ਆਹਾ, ਚਲੋ ਠੀਕ ਆ ਜੀ, ਓਕੇ ਜੀ, ਬਾਏ ਬਾਏ। ਚੱਲਦੇ ਆ ਜੀ ਦੁਕਾਨ ਤੇ ਤੇ ਮਿਲਦੇ ਆ ਜੀ, ਬਣੇ ਰਹੀਓ ਸਾਡੇ ਬਲੌਗ ਦੇ ਨਾਲ।
ਬਣਾ ਲੈਂਦੇ ਆ, ਮਿਲਦੇ ਆ ਦੁਪਹਿਰੇ ਇੱਕ ਵਜੇ।
ਔਰ ਜੀ
ਟੈਲਾਂ ਅੱਜ ਸਾਡੀ ਗਲੀ ਵਿੱਚ ਟੈਲਾਂ ਲੱਗ, ਦਿਖਾਈ ਮਾੜਾ ਜਿਹਾ ਬਾਹਰ ਜਾ ਕੇ।
ਦੁਬਾਰਾ
ਅੱਜ ਸਾਡੀ ਗਲੀ 'ਚ ਟੈਲਾਂ ਲੱਗ ਰਹੀਆਂ ਜਿਹੜੀਆਂ ਤੁਹਾਨੂੰ ਅੱਗੇ ਦੱਸਿਆ ਸੀ ਨਾ ਵੀ ਇਹਨਾਂ ਨੇ ਲਵਾਉਣੀਆਂ ਨੇ।
ਇੱਥੇ ਦਿਖਾ ਦਵਾਂ, ਉਹ ਦੇਖੋ ਦੇਖਦੀਆਂ ਪਈਆਂ ਆ, ਬਾਹਰ ਜਾ ਕੇ ਦਿਖਾ ਦਿੰਦੇ ਆ।
ਦਿਖਾ ਲਓ।
ਨਾਲੇ ਮੈਂ ਪੁੱਛ ਲੂੰ, ਵੇਖ ਆਉਂਗੀ। ਲਓ ਜੀ, ਇੱਧਰ ਟਾਈਮ ਇੱਕ ਵੱਜ ਗਿਆ ਤੇ ਇੱਧਰ ਆਪਾਂ ਲੱਗੇ ਆ ਚਾਹ ਪੀਣ। ਹਾਂਜੀ, ਹੋਰ ਸਫਾਈਆਂ ਸਫਾਈਆਂ ਹੋ ਗਈਆਂ ਸਾਰੀ।
ਚਾਹ ਪੀਣ, ਸਫਾਈਆਂ ਹੋ ਗਈਆਂ ਆਪਣੀਆਂ। ਅੱਜ ਆਪਾਂ ਦੁਪਹਿਰੇ ਦਾ ਬਣਾਉਣੇ ਥੇਪਲੇ, ਦੇਖਦੇ ਆ ਪੱਲੂ ਖਾਂਦੀ ਕਿ ਕੀ ਕਹਿੰਦੀ ਆ।
ਠੀਕ ਆ,
ਖਾਣੇ ਤਾਂ ਚਾਹੀਦੇ, ਖਾ ਤਾਂ
ਖਾ ਹੀ ਲੈਣੇ ਆ ਉਹਦੇ ਤਾਂ।
ਅੱਗੇ ਤਾਂ ਖਾ ਲਈ ਸੀ ਕੁਛ।
ਲੈਂਦੀ ਆ ਅੱਗੇ ਵੀ। ਠੀਕ ਆ, ਹਰੀ ਮਿਰਚ ਪਾਉਂ ਵਿੱਚ?
ਹਾਂ
ਪਾ ਲਓ ਹਰੀ ਮਿਰਚ, ਮੇਥੀ ਤੇ ਪੀ ਲਈਏ ਥੋੜ੍ਹੀ, ਪੀ ਲਈਏ ਚਾਹ ਤੇ ਫਿਰ ਮਿਲਦੇ ਆ ਤੁਹਾਨੂੰ ਨਾਲ ਦਿਖਾਉਂਦੇ ਆ।
ਮੇਥੀ ਤਾਂ
ਠੀਕ ਆ, ਚਲੋ ਇੱਧਰ ਇਹਦੇ ਪੇ ਕਿਸੇ ਦਾ ਵਲੌਗ।
ਬਣਾਵਾਂਗੇ ਤੇ ਫਿਰ ਜਦੋਂ ਤੂੰ ਲੈਣ ਜਾਊ।
ਚਲੋ ਪੀਨੇ ਆ ਚਾਹ। ਲਓ ਜੀ,
ਤੂੰ ਹੱਥ ਰੱਖਿਆ ਤੂੰ
ਹੂੰ ਆਹੋ
ਓਏ
ਕੀ ਹੋ ਗਿਆ?
ਟਰੇ
ਹੋ ਗਿਆ ਕਲਿਆਣ।
ਲਾਈਵ ਲਾਈਵ ਨੁਕਸਾਨ ਹੋ ਗਿਆ ਅੱਜ ਤੋਂ।
ਮੰਮੀ, ਇਹ ਇਹ ਮੋਹਰੇ ਰੱਖੀ ਹੋਈ ਸੀ ਨਾ, ਇਹਨੂੰ ਪਿੱਛੇ ਰੱਖਿਆ ਕਰੋ, ਇਹ ਨਹੀਂ ਦੇਖਦੀ।
ਹੂੰ ਮੈਂ ਹੀ ਰੱਖੀ ਸੀ, ਮੈਂ ਹੀ ਸਵੇਰੇ ਰੱਖੀ, ਮੈਂ ਸਵੇਰੇ ਸਵੇਰੇ ਟਰੇ ਲਿਆਈ ਨਾ ਅੰਦਰੋਂ ਜਾ ਕੇ, ਹੋ ਗਿਆ ਨੁਕਸਾਨ।
ਹਾਂ, ਨਹੀਂ ਨਹੀਂ ਪਤਾ ਜਾਂਦਾ। ਹੂੰ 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 ਚਲੋ ਕੋਈ ਨਹੀਂ,
ਕੋਈ ਗੱਲ ਨਹੀਂ, ਚੱਲ ਹੁਣ ਰੱਖ ਦੇ ਬਾਹਰ ਨੂੰ,
ਟੁੱਟ ਚਲੋ,
ਕੋਈ ਗੱਲ ਨਹੀਂ।
It's okay.
ਮੈਨੂੰ ਪਤਾ ਲੱਗ ਗਿਆ ਵੀ ਮੈਂ ਟਰੇ ਲੈ ਕੇ ਆਈ ਆ।
ਆਪਾਂ ਨਵੀਂ ਲਿਆਂਦੀ ਆ ਨਾ, ਹੈ ਮਾਸੀ?
ਹਾਂ, ਤਾਂ ਉਹ ਹੈ ਤਾਂ ਉਹ ਹੈ ਮੇਥੀ।
ਹਾਂ ਹਾਂ ਨਵੀਂ, ਪਰ ਉਹ ਵੱਡੀ ਨਹੀਂ ਹੈਗੀ, ਛੋਟੀ ਆ।
ਨਵੀਂ ਲਿਆਂਦੀ ਆ ਨਾ, ਕੱਢੋ ਫਿਰ ਉਹ, ਹਨਾ? ਅੱਛਾ, ਉਹ ਛੋਟੀ ਆ।
ਲਿਆਓ ਜੀ ਦੱਸੀਏ। ਇੱਧਰ ਲੱਗਿਆ ਥੇਪਲਿਆਂ ਦਾ ਆਟਾ ਉਹਨਾਂ ਸਿਰਫ ਇਹਦੇ ਵਿੱਚ ਪਾਈ ਆ ਮੰਮੀ ਨੇ ਹਰੀ ਮਿਰਚ, ਹਨਾ ਮੰਮੀ?
ਹਾਂ ਠੀਕ ਹੈ।
ਮੇਥੀ ਕਾਹਦੇ ਚ ਆ?
ਮੇਥੀ ਇੱਕ ਆ ਕਸੂਰੀ ਮੇਥੀ ਲੈ ਲਓ ਡੱਬੀ ਜਾ
ਮਾਸੀ, ਆਟਾ ਨਵਾਂ ਆ?
ਹੈ।
ਆ ਆਟਾ ਨਵਾਂ ਆ ਨਾ?
ਥੈਲੀ ਵਾਲਾ ਇਹ ਆਟਾ ਥੋੜਾ ਐਤਕੀ ਇਸ ਵਾਰ ਨਾ ਉਹ ਆਟਾ
ਠੀਕ ਆ,
ਮਿਕਸ ਕੀਤਾ ਵਾ।
ਸੋਹਣਾ ਨਹੀਂ ਪਿਸਿਆ, ਐਤਕੀ ਮਿਕਸ ਕੀਤਾ। ਇੱਕ ਥੈਲੀ ਵਾਲਾ ਆਟਾ, ਇੱਕ ਥੈਲੀ ਮੰਗਵਾਈ ਆਟੇ ਦੀ ਮੈਂ, ਤੇ ਉਹ ਥੋੜਾ ਮਿਕਸ ਕਰਕੇ ਬਣਾ ਲਈਦਾ ਆ ਫਿਰ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ,
ਆਹ ਦੇਖੋ ਜੀ, ਹਰੀ ਮਿਰਚ ਪਾਈ ਆ ਤੇ ਨਾਲ ਪਾਈ ਆ ਕਸੂਰੀ ਮੇਥੀ।
ਠੀਕ ਆ।
ਇੱਥੇ ਸੁੱਟੋ।
ਤੇ ਇਹਦੇ ਵਿੱਚ ਪਾਉਣੇ ਆ ਬਾਕੀ ਮਟੀਰੀਅਲ।
ਇੰਨੀ ਕੁ ਪਾਈਏ ਬਹੁਤ।
ਬਸ ਕਰੋ, ਬਸ ਕਰੋ।
ਹਾਂ।
ਲਓ ਜੀ, ਮਸਾਲਾ ਤਾਂ ਪਾਉਣਾ ਨਹੀਂ ਨਾ ਮੰਮੀ?
ਨਹੀਂ, ਹਰੀ ਮਿਰਚ ਪਾ ਲਈ, ਨਮਕ ਤੇ ਹਲਦੀ ਬਸ।
ਹਰੀ ਮਿਰਚ ਪਾ ਲਈ ਆ, ਕੱਲਾ ਨਮਕ ਪਾਉਣਾ ਹੈ ਤੇ ਹਲਦੀ ਪਾਉਣੀ ਆ ਨਾ।
ਹਾਂ ਹਾਂ ਮਤਲਬ ਮੈਂ ਪਾ ਲੈਣਾ ਹੋਰ ਬਾਅਦ ਚ।
ਲਓ ਮੰਮੀ, ਆਟਾ ਥੋੜਾ ਲੱਗਦਾ ਮੈਨੂੰ।
ਹਾਂ, ਦੇਖੋ ਪਿਆ, ਛਾਣਿਆ ਪਿਆ।
ਤੇ ਦੇਖੋ ਤਾਂ ਨਮਕ।
ਤੁਸੀਂ ਆਪਣੇ ਹਿਸਾਬ ਨਾਲ ਦੇਖ ਕੇ ਪਾਓ।
ਹਾਏ, ਮੈਨੂੰ ਕਹੇ ਕੁੜੀ ਗੱਲ ਆਪਣੇ ਹਿਸਾਬ ਨਾਲ, ਮੈਨੂੰ ਹੁਣ ਪਤਾ ਲੱਗਣਾ।
ਬਸ ਬਹੁਤ, ਬਸ ਦੇਖ ਲਈ।
ਮੰਮੀ, ਦੇਖੋ ਤਾਂ ਹਲਦੀ ਕਿੰਨੀ ਕੁ ਪਾਵਾਂ?
ਹਲਦੀ ਪਾ ਲਓ, ਹਲਦੀ ਥੋੜਾ ਪਾ।
ਹੋਰ ਪਾਵਾਂ?
ਹਾਂ, ਹੋਰ ਪਾ।
ਹਲਦੀ ਪਾਉਣ ਵਾਲੀ ਆ ਡੱਬੇ ਉਹਦੇ ਵਿੱਚ।
ਹਾਂ, ਹਲਦੀ ਪਾਣੀ ਪੈਣੀ ਹੋਰ।
ਬਸ ਦੇਖੋ ਲਾ ਕੇ ਹੈ।
ਪਾਣੀ ਹੋਰ ਬਹੁਤ ਥੋੜੀ ਜਿਹੀ। ਹਾਂ, ਪੈਕਟ ਚੋਂ ਪਾਣੀ ਹੈ ਹਲਦੀ। ਲਓ ਜੀ, ਥੋੜੀ ਪਾ ਦੋ ਹੁਣ। ਥੋੜੇ ਪੀਲੇ ਪੀਲੇ ਹੋ ਜਾਂਦੇ ਤੇ ਚਿੱਟੇ ਚਿੱਟੇ ਜਿਹੇ ਰਹਿ ਜਾਂਦੇ। ਲਓ, ਹੂੰ ਥੋੜੀ ਪਾ ਦੋ, ਪਾ ਥੋੜੀ ਪਾ, ਬਸ ਬਸ ਬਸ।
ਦੇਖੋ ਕਿੰਨੀ ਕਿੰਨੀ, ਜ਼ਿਆਦਾ ਨਹੀਂ। अब तो पाएंगे सारी।
ਚਲੋ ਪਾ ਦੋ, ਕੋਈ ਨਹੀਂ, ਇਹ ਕਿਹੜੀ ਮਾੜੀ ਚੀਜ਼ ਹੈ।
अब तो नहीं वापस जाएगी पैकेट में, अब जाएगी।
ਠੀਕ ਆ।
ਇਹਨਾਂ ਨੂੰ ਕਿਵੇਂ ਕਰ ਲਈਏ
ਹੋਰ ਚਲੋ,
ਹਨਾ?
ਦੇਸੀ ਘੇ ਪਾਵਾਂ?
ਹੋਰ ਕੀ ਪਾਣਾ ਜੀ? ਦੇਸੀ ਘੇ
ਇਹਦੇ ਤੇ ਘਿਓ ਪਾ ਲਓ, ਰਿਫਾਈਨਡ ਪਾ ਲਓ, ਜੋ ਮਰਜ਼ੀ ਪਾ ਲਓ।
ਘੇ ਪਾ ਦਿਓ ਤੇ ਰਿਫਾਈਂਡ ਜੋ ਮਰਜ਼ੀ ਪਾ ਲਓ। ਅਸੀਂ ਤਾਂ ਘੇ ਪਾ ਲੈਣਾ ਭਾਈ।
ਠੀਕ ਆ।
ਦੇਸੀ ਸਾਰਿਆਂ ਦੇ ਘਰ ਹੁੰਦਾ ਹੀ ਆ ਸੀਗੇ।
ਹੂੰ ਹੂੰ ਹੋਰ
ਉਈ, ਜ਼ਿਆਦਾ ਹੀ ਆ ਮੰਮੀ ਹਲਦੀ।
ਵਾਹਿਗੁਰੂ ਸਤਿਨਾਮ ਸ੍ਰੀ ਵਾਹਿਗੁਰੂ।
ਚਲੋ, ਹੁਣ ਗੁੰਨ ਲੈਣਾ ਬਸ ਆਟਾ।
ਕੱਢ ਲਓ ਥੋੜੀ।
ਹੋਰ ਹੋਰ ਆਟਾ ਗੁੰਨ ਲੈਣਾ ਬਸ। ਲਓ ਜੀ, ਇੱਧਰ ਟਾਈਮ ਹੋ ਗਿਆ ਆ ਸਵਾ ਦੋ ਹੋ ਚੱਲੇ ਤੇ ਇਹ ਗਏ ਆ ਕੁੜੀ ਨੂੰ ਲੈਣ ਤੇ ਇੱਧਰ ਅਸੀਂ ਲੱਗੇ ਹੁਣ ਦੋ ਤਵੇ ਰੱਖ ਕੇ ਥੇਪਲੇ ਬਣਾਉਣ। ਮੰਮੀ ਨੇ ਕਰ ਦਿੱਤੇ ਆ ਸ਼ੁਰੂ, ਮੈਂ ਵੀ ਆਂਦੀ ਆ ਨਾਲ, ਮੰਮੀ ਦੀ ਕਰਾਉਂਦੀ ਆ ਹੈਲਪ। ਬਸ ਉਹੀ ਆਟਾ ਆ। ਅੱਛਾ, ਉਹ ਕੱਢਿਆ ਹੋਇਆ।
ਹੂੰ, ਨਹੀਂ ਹੈਗਾ।
ਅੱਛਾ, ਇੱਧਰ ਵੀ ਰੱਖੇ ਹੋਏ ਆ।
ਹਾਂ,
ਠੀਕ ਆ, ਬਸ ਆਈ ਮੈਂ, ਦੋ ਤਵੇ ਰੱਖ ਕੇ ਆਪਾਂ ਬਣਾਉਂਦੇ ਆ ਹਨਾ।
ਹਾਂਜੀ।
ਚਲੋ ਠੀਕ ਆ, ਫਿਰ ਮਿਲਦੇ ਆ ਜੀ, ਬਣਾ ਬਣੂ ਕੇ ਥੇਪਲੇ ਫੇਰ ਖਾਂਦੇ ਆ।
ਜੀ ਲਓ ਜੀ, ਇੱਧਰ ਆ ਗਏ ਜੀ ਥੇਪਲੇ ਅੱਜ ਦਹੀਂ ਨਾ। ਯਾਰ ਮੈਨੂੰ ਵੀ ਅਚਾਰ ਚੂਰ ਦੇ ਦਿਓ ਹੈ। ਤੇ ਆਪਾਂ ਖਾਣੇ ਜੀ ਚਾਹ ਨਾਲ। ਚਲੋ ਖਾਂਦੇ ਆ, ਮਿਲਦੇ ਆ ਜੀ, ਟੇਸਟ ਦੱਸਦੇ ਆ ਤੁਹਾਨੂੰ ਕਿੱਦਾਂ ਦਾ, ਕਿੱਦਾਂ ਦੇ ਆ।
ਖਾ ਲੈ ਥੇਪਲੇ ਖਾਣੇ ਬਹੁਤ ਸਵਾਦ ਆ।
ਸਵਾਦ ਆ। ਚਲੋ ਲਓ ਜੀ, ਇੱਧਰ ਵੀ ਲੱਗੇ ਖਾਣ।
ਤੇ ਉਹਦਾ ਚਾਰ
ਢਿਊ ਦਾ ਕੋਈ ਹੋਵੇ, ਢਿਊ ਦਾ ਹੋਵੇ, ਅੰਬ ਦਾ ਹੋਵੇ।
ਲੈਣਾ ਤੇ ਉਹਦਾ
ਆਹ ਤਾਂ ਅੰਬ ਦਾ ਲੱਗਦਾ।
ਚਲੋ ਖਾ ਖਾ ਆ ਲਓ ਨਾ ਉਹਦਾ।
ਹਾਂ ਚਲੋ ਠੀਕ ਆ ਜੀ, ਮਿਲਦੇ ਆ ਨਾਸ਼ਤਾ ਕਰਕੇ ਦੁਪਹਿਰ ਦਾ। ਹੈ ਧੁੰਦਲੀ ਹੋ ਗਈ ਮਨਪ੍ਰੀਤ, ਸਾਫ਼ ਕਰਤੀ।
ਮਨ ਬਜ਼ਾਰ ਕਾ ਕਲੀਅਰ ਨਹੀਂ ਕਲੀਅਰ ਨਹੀਂ ਆਉਂਦੀ ਅੱਜ ਕੱਲ੍ਹ।
ਨਾ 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 ਕਰਤੀ ਸਾਫ਼ ਮੈਂ, ਸਾਫ਼ ਕਰਤੀ। ਐ ਕਰਕੇ ਐ ਹੱਥ ਲਾਉਣਾ ਮਨਪ੍ਰੀਤ ਦੇ ਨਾਲ ਹੀ ਸਾਫ਼ ਹੋ ਜਾਂਦੀ ਆ।
ਅੱਜ ਕੱਲ੍ਹ ਘਰ ਵਾਲੀ ਨਾ ਕਲੀਅਰ ਨਹੀਂ ਦੇ ਲੋ।
ਕਲੀਅਰ ਦੀਦੀ ਆ ਮੈਨੂੰ, ਮੈਨੂੰ ਕਲੀ- ਮੈਨੂੰ ਜ਼ਿਆਦਾ ਕਲੀਅਰ ਦੀਦੀ ਆ। ਹਾਂ, ਐਵੇਂ ਨਾ ਬੋਲ ਤੂੰ ਫਾਲਤੂ। ਚਲੋ ਠੀਕ ਆ ਜੀ, ਮਿਲਦੇ ਨਾਸ਼ਤਾ ਕਰਕੇ।
ਹਾਂਜੀ।
ਹਾਂਜੀ, ਦੁਪਹਿਰ ਦਾ ਸਾਡੇ ਕੋਲ ਬਲੌਗ ਬਣਿਆ ਨਹੀਂ ਹੈਗਾ।
ਹਾਂ,
ਠੀਕ ਆ, ਮੈਂ ਲੈ ਕੇ ਆਈ ਸੀਗੀ ਘੀਆ ਤੇ ਆਹ ਟਮਾਟਰ,
ਠੀਕ ਆ।
ਅੰਬ ਤੇ ਆਹ ਬਨਾਨਾ ਵੀ।
ਬਨਾਨਾ ਸ਼ਾਮੀ ਜਿਹੜਾ ਤੁਸੀਂ ਸ਼ੇਕ ਪਿਲਾਇਆ ਨਾ, ਬਨਾਨਾ ਸ਼ੇਕ ਬੜਾ ਸਵਾਦ ਸੀਗਾ।
ਠੀਕ ਆ, ਬਣਾ ਸਕਦੇ ਮੈਂਗੋ ਸ਼ੇਕ ਅਸੀਂ ਨਹੀਂ ਪੀਤਾ ਹੈਗਾ, ਤੇਰੇ ਲਈ ਬਣਾਇਆ ਸੀਗਾ।
ਮੈਂਗੋ ਸ਼ੇਕ ਸੱਚ ਬਹੁਤ ਸਵਾਦ ਸੀ। ਹਾਂ,
ਤੇ ਹੁਣ ਮੈਂ ਲੱਗੀ ਆ ਮਸ਼ੀਨ ਚੱਕ, ਪਰ ਚੱਕਣੀ ਨਹੀਂ ਮਸ਼ੀਨ, ਥੋੜਾ ਜਿਹਾ ਕੰਮ ਕਰਨਾ ਹੈ।
ਕਰਨਾ ਹੈ ਹਲੇ।
ਠੀਕ ਆ, ਥੋੜਾ ਜਿਹਾ ਤੇ ਆਪਾਂ ਬਣਾਵਾਂਗੇ, ਆਪਾਂ ਚੀਜ਼ ਚਿੱਲੀ ਮੰਗਵਾਵਾਂਗੇ।
ਠੀਕ ਆ। ਹੂੰ,
ਰਹਿਣ ਨਹੀਂ ਆ ਬਣਾਉਣੇ ਨੂੰ ਉਹ ਆਪਣੇ ਘੀਆ ਘੀਆ ਨਹੀਂ, ਆਹ ਮਲਾਈ ਕੋਫਤਾ ਬਣਾਉਣਾ ਸੀਗਾ।
ਠੀਕ ਹੈ।
ਠੀਕ ਆ, ਹੁਣ ਨਹੀਂ ਬਣਾਉਣਾ, ਸਵੇਰੇ ਬਣਾਉਂਗੀ ਹੈ ਨਾ।
ਹਾਂ, ਹੁਣ ਨੀ ਬਣਾਉਣਾ? ਠੀਕ ਆ, ਹੁਣ ਕਾਹਨਾ ਖਾਣੀ
ਤੇ ਤੁਹਾਨੂੰ ਦੱਸੀ ਜਾਂਦੀ ਆ ਚੀਜ਼ ਚਿੱਲੀ।
ਚੀਜ਼ ਚਿੱਲੀ ਆਏਗਾ ਅੱਜ।
ਤੇ ਹੁਣ ਮੈਂ ਸੂਟ ਇੰਟਰਲੋਕ ਕਰਕੇ ਹਟੀ ਆ।
ਹਾਂ।
ਠੀਕ ਹੈ, ਥੋੜ੍ਹਾ ਜਿਹਾ ਕੰਮ ਕਰ ਲਵਾਂ, ਇਹ ਵੀ ਆਉਂਦੇ ਆ, ਟਾਈਮ ਹੋ ਗਿਆ ਆ, ਅੱਠ ਵੱਜ ਗਏ ਆ ਹਨਾ, ਬਸ ਇਹ ਵੀ ਆਉਣ ਵਾਲੇ ਹੀ ਆ।
ਹਾਂ
ਚਲੋ ਜੀ, ਫਿਰ ਮਿਲਦੇ ਆ ਨਾਲ ਰੋਟੀ ਤੇ।
ਹਾਂ, ਚਲੋ ਠੀਕ ਆ, ਫਿਰ ਮਿਲਦੇ।
ਹੋਰ ਪਹਿਲਾਂ ਮੈਂ ਕੱਟ ਦੂੰ। ਹਾਂਜੀ, ਆ ਗਏ ਹੋ?
ਹੋਰ ਜੀ, ਆ ਲੈ ਆਂਦਾ।
ਲਿਆ ਆ
ਹੋਰ ਅੱਜ ਜੀ ਅਸੀਂ ਬਣਾਇਆ ਕੁਛ ਨਹੀਂ ਘਰੇ ਹਨਾ, ਤੇ ਅੱਜ ਕਹਿੰਦੇ ਚੀਜ਼ ਚਿੱਲੀ ਨਾਲ ਰੋਟੀ ਖਾਣੀ, ਸਪੈਸ਼ਲ ਬਣਵਾਇਆ ਉਹਦੇ ਕੋਲ ਮੈਂ ਗ੍ਰੇਵੀ ਚ
ਚੀਜ਼ ਚਿੱਲੀ। ਹੂੰ ਜੀ ਦੇਖੋ ਤਾਂ ਮੈਂ ਸਹੀ ਬਣਾਉਂਦੀ ਆ ਵਲੌਗ, ਦੇਖੋ ਤਾਂ ਸਹੀ ਆ ਨਾ?
ਆ। ਸਹੀ ਆ ਵਲੌਗ ਤੈਨੂੰ ਬਣਾਉਣਾ ਨਹੀਂ ਆਉਂਦਾ ਹੈਗਾ?
ਹੈਂ, ਨਹੀਂ ਨਹੀਂ, ਸਮਝੇ ਨਹੀਂ ਤੁਸੀਂ।
ਬਣਾ ਬੜਾ ਵਧੀਆ ਤਾਂ ਬਣਾਉਂਦੀ ਆ। ਹਾਂ ਹਾਂ ਸਹੀ ਆ।
ਲਓ ਜੀ, ਕੱਢੋ ਇਹਨੂੰ। ਚੀਜ਼ ਚਿੱਲੀ ਮੈਨੂੰ ਯਾਦ ਆਇਆ, ਮੈਂ ਕਿਹਾ ਕਿ ਚੀਜ਼ ਚਿੱਲੀ ਬੜਾ ਚਿਰ ਹੋ ਗਿਆ ਆਪਾਂ ਕਦੀ ਖਾਧਾ ਹੀ ਨਹੀਂ ਹੈਗਾ।
ਮੈਂ ਸਪੈਸ਼ਲ ਉਹਨੂੰ ਕਹਿ ਕੇ ਬਣਵਾਇਆ।
ਮੈਂ ਕਿਹਾ ਸੀ ਘਰ ਬਣਾਉਂਗੀ।
ਦੂਜਾ ਲਿਆਈਦਾ ਸੀ ਆਪਾਂ ਅੱਗੇ, ਉਹ ਕੀ ਉਹਨੂੰ ਕਹਿੰਦੇ ਆ ਜਿਹੜਾ ਘਰੇ ਖਾਣ ਵਾਸਤੇ ਆ ਚੀਜ਼ ਚਿੱਲੀ ਗ੍ਰੇਵੀ ਤੋਂ ਬਗੈਰ ਵਾਲਾ, ਰੋਟੀ ਨਾਲ ਖਾਣ ਵਾਸਤੇ ਗ੍ਰੇਵੀ ਵਾਲਾ।
ਕੀ ਕੀ ਹੂੰ
ਉਹਨੇ ਬੜੀਆਂ ਰਬੜਾਂ ਪਾਈਆਂ ਜੀ ਯਾਰ, ਇੱਕ ਗਰਮ ਬਹੁਤ ਆ।
ਦੇਖਿਓ ਛੁਰੀ ਉਹ ਦਮਾ ਕੈਂਚੀ।
ਨਹੀਂ ਨਹੀਂ ਖੁੱਲ ਗਈ ਹੁਣ ਤੇ।
ਲਓ ਜੀ,
ਓਏ ਹੋਏ ਹੋਏ, ਬਹੁਤ ਗਰਮ ਹੋਈ ਯਾਰ, ਛੋਟੀ ਆ ਬੜੀ।
ਦੇ ਪਤੀਲੀ ਛੋਟੀ ਨਹੀਂ ਹੈਗੀ। ਆਹ ਲਓ ਪਤੀ, ਆਹ ਦੇਖੋ, ਆਹ ਚੱਕੋ, ਆਹ ਆਹ ਚੱਕੋ, ਆਹ ਪਤੀਲਾ ਚੱਕੋ ਨਾ।
ਇੱਕ ਮਿੰਟ, ਭਰਿਆ ਮੇਰਾ ਇੱਧਰ ਹੱਥ ਭਰਿਆ ਨਾ, ਇੱਕੋ ਹੀ ਹੱਥ ਨਾਲ ਚੱਕ ਹੋਣਾ।
ਓਹੋ, ਲਓ ਇਹਦੇ ਵਿੱਚ ਕੱਢੋ। ਦੇਖੋ ਜੀ ਚੀਜ਼ ਚਿੱਲੀ ਬੜੇ ਚਿਰ ਬਾਅਦ ਲੱਗੇ ਖਾਣ, ਬਣਾਉਂਦੇ ਬਹੁਤ ਵਧੀਆ ਆ ਇੱਥੇ ਸਾਡੇ ਗ੍ਰੇਵੀ ਵਾਲਾ।
ਹੂੰ ਹੋ ਗਰਮ ਆ ਯਾਰ।
ਹੂੰ ਟਿਸ਼ੂ ਪੇਪਰ ਦਵਾਂ? ਦਵਾਂ ਟਿਸ਼ੂ?
ਨਹੀਂ ਨਹੀਂ, ਖੜ ਥੋੜਾ ਏਦਾਂ ਹੀ ਹੁਣ ਦੇਖੀ ਜਾਊ।
ਚਲੋ ਜੀ, ਖਾਵਾਂਗੇ ਚੀਜ਼ ਚਿੱਲੀ ਨਾਲ ਰੋਟੀ। ਠੀਕ ਆ ਜੀ, ਚਲੋ ਜੀ, ਤੁਸੀਂ ਆ ਢੱਕ ਕੇ ਆ ਜਾਓ।
ਹੂੰ
ਚਲੋ ਜੀ, ਫਿਰ ਦੇਖਦੇ ਆ ਕੀ ਕਰਦੇ ਆ। ਹਾਂਜੀ, ਕੈਸਨ ਹੈ?
ਮੈਂ ਕਿਹਾ ਮਾੜਾ ਟੇਸਟ ਟੇਸਟ ਦੇਖੀਏ, ਗਰਮ ਹੀ ਬੜਾ ਯਾਰ।
ਦਿਖਾਓ ਦਿਖਾਓ ਮੈਨੂੰ ਸ਼ਕਲ ਇਹਦੀ। ਵਾਓ,
ਹੂੰ ਦੇ ਦੇ
ਗਰਮ ਨਹੀਂ ਹੈਗਾ।
ਬਹੁਤ ਗਰਮ ਆ।
ਪਨੀਰ ਕਿੰਨਾ ਸੌਫਟ ਆ।
ਆਹੋ, ਬਹੁਤ ਵਧੀਆ ਸੌਫਟ ਐਨ ਫਸਟ ਕਲਾਸ ਆ। ਧਿਆਨ ਨਾਲ ਹੈ ਸਵਾਦ। ਹਾਂਜੀ, ਤੁਸੀਂ ਕੀ ਕਹਿੰਦੇ ਆ? ਮੈਂਗੋ ਸ਼ੇਕ ਬਣਾਇਆ ਕੱਲੀ ਨੂੰ? ਕੀ ਬਾਤ ਹੈ, ਕੱਲੀ ਨੂੰ ਬਣਾ ਕੇ ਦਿੱਤਾ ਵੀ।
ਮੈਂ ਪਹਿਲੇ ਕਹਿੰਦੀ ਸੀ, ਮੈਂ ਕਿਹਾ
ਉਹ ਕਹਿੰਦੀ ਦਿਲ ਤੇ ਲੱਗੀ, ਦਿਲ ਤੇ ਲੱਗੀ, ਹਰ ਗੱਲ ਕਰਦੀ ਹੁੰਦੀ ਸੀ ਹੈਂ। ਅੱਜ ਹੁਣ ਹੁਣ ਕਿੱਥੇ ਲੱਗੀ?
और अब जीभ पे लगी, स्वादिष्ट था वो।
ਸਵਾਦਿਸ਼ਟ ਥਾ। ਚਲੋ ਠੀਕ ਹੈ ਜੀ।
ਉਹਨੇ ਵੀਡੀਓ ਵੀ ਬਣਾਈ ਉੱਤੇ।
ਅੱਛਾ,
यार देखो दिखावा।
ਵਾਓ, ਗਾਣਾ ਆ ਜਾਣਾ ਉਹਦੇ।
ਨਹੀਂ ਗਾਣਾ ਬੰਦ ਕਰ ਦੂਗੀ, ਆਵਾਜ਼ ਘੱਟ ਕਰ ਦੇਈਂ।
ये बोर्ड लगे हैं हमारे।
ਹਾਂ, ਮਿਊਟ ਕਰਕੇ ਦਿਖਾ ਕੇ ਹੀ ਬਣਾਇਆ ਵੀਡੀਓ।
ਓਏ।
ਨਹੀਂ ਚੱਲਣਾ। ਹਾਂ, ਅੱਛਾ ਅੱਛਾ, ਮੈਂਗੋ ਇੱਥੇ ਬਣਾ ਕੇ, ਅੱਛਾ ਜੱਗ ਜੇ ਪਾ ਕੇ ਪੀਤਾ।
ਮੱਗ ਚ ਜੱਗ ਚ।
ਜਾਰ ਮੱਗ ਜਾਰ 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 ਮੱਗ ਹੀ ਕਹਿੰਦੇ ਉਹਨੂੰ ਵੀ, ਜਾਰ ਨੂੰ।
ਹਾਂ, ਜੱਗ ਗਿਆ ਤੁਸੀਂ
ਨਹੀਂ ਨਹੀਂ, ਜਾਰ ਨਹੀਂ, ਮੱਗ ਨਹੀਂ ਕਿਹਾ ਮੈਂ, ਜਾਰ ਚ। ਕਿਆ ਬਾਤ ਹੈ! ਲਓ ਜੀ, ਕੁੜੀ ਦੀ ਟੌਰ ਹੋ ਗਈ ਅੱਜ, ਕੁੜੀ ਨੂੰ ਕੱਲੀ ਨੂੰ ਮਿਲਿਆ ਬਣਾ ਕੇ ਹੈ। ਮਾਤਾ ਵੀ ਆ ਗਈ ਸਾਡੇ।
ਬਣਾ ਕੇ ਦਿੱਤਾ ਹੈ। ਮੰਮੀ ਫਟਾਫਟ ਰਸੋਈ ਚ ਵੜ ਗਏ ਆ।
ਮੰਮੀ, ਕੀ ਲੈ ਕੇ ਆਏ ਤੁਸੀਂ ਰਸੋਈ 'ਚ ਵੜ ਕੇ ਫਟਾਫਟ ਜੀ?
ਪ੍ਰਸ਼ਾਦ
ਅੱਛਾ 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 ਅੱਛਾ, ਇਹ ਕਿੱਥੋਂ ਆਇਆ?
ਇਹ ਮਾਨੇ ਦੀ ਰੋਟੀ ਪਾਕਿਸਤਾਨ ਤੋਂ।
ਓਕੇ। ਆ ਨਹੀਂ ਨਹੀਂ, ਉਹ ਪਾਕਿਸਤਾਨ ਦਾ
ਹੂੰ
ਕਹਿੰਦੀ ਜਦੋਂ ਮੈਂ ਆਉਂਦੀ ਮੈਨੂੰ ਚੇਤਾ ਭੁੱਲ ਜਾਂਦਾ ਵਾ, ਮੈਂ ਤੇ ਬਾਹਰੋਂ ਮੁੜਿਆ ਸੀ।
ਖਾਣਾ ਮੈਂ। ਹੂੰ
ਇਹ ਸਾਡੇ ਇੱਕ ਆਂਟੀ ਆਂਦੇ, ਉਹਨਾਂ ਦੇ ਉਸ ਕਸੂਰ ਚਲਾਉਂਦੇ, ਉਹ ਪਾਕਿਸਤਾਨ ਜਾ ਕੇ ਆਏ।
ਪਾਕਿਸਤਾਨ ਜਾ ਕੇ ਆਏ ਗੁਰਦੁਆਰਾ ਸਾਹਿਬ ਤੇ ਉੱਥੋਂ ਪ੍ਰਸ਼ਾਦ ਲੈ ਕੇ ਆਏ ਆ। ਦੇਖੋ ਜੀ, ਪਾਕਿਸਤਾਨ ਦਾ ਗੁਰਦੁਆਰਾ ਸਾਹਿਬ ਕਰਤਾਰਪੁਰ ਸਾਹਿਬ ਦਾ ਪ੍ਰਸ਼ਾਦ। ਲਓ ਜੀ, ਖਾਓ ਤੁਸੀਂ ਵੀ।
ਲੈ ਰੁਕੋ
ਰੂਬਲ ਲੈ ਵੀ ਪੁੱਤ, ਉੱਠ ਕੇ ਸਿਰ ਢੱਕ ਕੇ।
ਪਲਕ
ਸਾਰੇ ਜਾਣੇ ਲਓ, ਫਿਰ ਬਾਅਦ ਚ ਮੈਂ ਲੈਣਾ।
ਆ ਪ੍ਰਸ਼ਾਦ ਲੈ ਲਾ,
ਇੱਧਰ ਰੱਖ ਲਾ ਸਿਰ ਤੇ ਚੁੰਨੀ। ਹਾਂ, ਲਓ।
ਆ ਲੈ ਪ੍ਰਸ਼ਾਦ।
ਚਲੋ ਲਓ ਜੀ, ਤੁਸੀਂ ਵੀ ਲਓ ਪ੍ਰਸ਼ਾਦ, ਸਿਰ ਢੱਕ ਕੇ ਲਓ ਤੇ ਲਿਆਓ ਮੈਨੂੰ ਵੀ ਦਿਓ। ਹਾਂਜੀ, ਕਿੱਦਾਂ ਜੀ, ਲੱਗੇ ਪਕਾਉਣ ਰੋਟੀ?
ਹੋਰ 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 ਰੋਟੀ ਪਕਾ ਲਈ ਹੈ।
ਚਲੋ ਪਕਾ ਲਓ ਰੋਟੀ ਰਾਟੀ, ਇਕੱਠੇ ਬਹਿ ਖਾਣੇ ਸਾਰੇ, ਇਕੱਠੀਆਂ ਲਾ ਲਿਓ।
ਬਿਲਕੁਲ।
ਹਾਂ, ਕੱਲੀ ਕੱਲੀ ਨਹੀਂ ਖਾਣੀ ਹੈਗੀ ਆਪਾਂ।
ਹੂੰ
ਮਜ਼ਾ ਆਉਂਦਾ ਇਕੱਠੇ ਖਾਂਦੇ ਜਦੋਂ ਆਪਾਂ ਸਾਰੇ ਜਾਣੇ।
ਸਹੀ ਗੱਲ ਆ,
ਹਾਂ, ਕੱਲੇ ਕੱਲੇ ਨਾਲ ਕੀ ਖਾਧਾ, ਭਾਵੇਂ ਗਰਮ ਗਰਮ ਕਹਿੰਦੇ ਆ, ਗਰਮ ਗਰਮ ਸਵਾਦ ਲੱਗਦੀ ਆ, ਪਰ ਗਰਮ ਗਰਮ ਨਾਲੋਂ ਇਕੱਠੇ ਬਹਿ ਕੇ ਖਾਓ ਜ਼ਿਆਦਾ ਸਵਾਦ ਲੱਗਦੀ ਆ।
ਸਹੀ ਗੱਲ ਆ। ਇਕੱਠੇ ਖਾਣੇ।
ਹਾਂ ਚਲੋ, ਕਿੰਨਾ ਟਾਈਮ ਲੱਗਣਾ?
ਪਰ ਮੈਨੂੰ ਲੱਗਦਾ ਹਵਾ ਬਹੁਤ ਚੱਲਦੀ ਹੈ, ਸਕੂਟਰੀ ਅੰਦਰ ਕਰ ਦੋ। ਬੋਲਦੇ ਤੁਸੀਂ ਇੱਕ ਕੰਮ ਨਹੀਂ ਕਰਦੇ, ਸਕੂਟਰੀ ਬਾਹਰ ਖੜੀ ਹੈ।
ਚਲ ਸਕੂਟਰੀ, ਹਾਂ
ਬੋਲਦੇ ਤੁਸੀਂ ਵੀ ਭੱਲਿਆਂ ਦੇ ਜਾਓ ਤਾਂ ਮਟਰੀ ਲੈ ਕੇ ਆਓ, ਕਹਿੰਦੇ ਤਾਜੀ ਤਾਜੀ ਕੱਢੀ ਉਹਨਾਂ ਨੇ ਮਟਰੀ।
ਮਟਰੀ ਲਿਆ ਦਿੰਦੇ ਆ, ਭੱਲੇ ਕੋ ਵੀ ਮਿਲਦੀ ਆ ਤੇ ਜੀਤ ਕੋ ਵੀ ਮਿਲਦੀ ਆ, ਦੋਨਾਂ ਦੀ ਹੁੰਦੀ ਆ।
ਨਹੀਂ, ਮੰਮੀ ਕਹਿੰਦੇ ਭੱਲਿਆਂ ਦੀ ਸਵਾਦ, ਭੱਲਿਆਂ ਦੀ ਆ।
ਭੱਲਿਆਂ ਕੋ ਲੈ ਦਿੰਦੇ ਮਟਰੀ, ਹੁਣੇ ਲੈ ਆਉਣਾ ਜਾ ਕੇ। ਚਲੋ ਚਲ ਆਇਆ ਮੈਂ ਲੈ ਕੇ ਮਟਰੀ ਫਿਰ।
ਲੈ ਕੇ ਸਕੂਟਰੀ ਬਾਹਰ ਹੀ ਆ।
ਓਕੇ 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 ਓਕੇ।
ਹਾਂ, ਮੈਂ ਰੋਟੀ ਪਕਾਉਣੀ ਜਦ ਤੱਕ।
ਇਸ ਵੇਲੇ ਅਜੀਤ ਕੱਢਦਾ ਆ
ਹਾਂ,
ਫੋਨ ਚੱਕੀਏ ਤੇ ਚਲੋ ਭੱਲਿਆਂ ਦੇ ਅਜੀਤ ਦੇ ਦੇਖਦਾ ਮੈਂ ਆਇਆ ਲੈ ਕੇ ਹੈ। ਲਓ ਜੀ, ਪਰ ਮੈਂ ਥੋੜੀ ਲੈ ਕੇ ਆਇਆ ਮਟਰੀ ਯਾਰ। ਪਤਾ ਕੀ, ਮੈਂ ਕਿਹਾ ਇੱਕ ਵਾਰੀ ਪਹਿਲਾਂ ਦੇਖ ਲਓ, ਜੇ ਸਵਾਦ ਲੱਗਦੀ ਆ ਫੇਰ ਹੋਰ ਲਿਆ ਦੇਵਾਂਗੇ। ਚੈੱਕ ਕਰਕੇ ਦੇਖੋ, ਜੇ ਸਵਾਦ ਲੱਗਦੀ ਫੇਰ ਹੋਰ ਲੈ ਆਵਾਂਗੇ।
ਦੇਖੋ।
ਤੁਸੀਂ ਖਾਓ, ਦੇਖੋ, ਚੈੱਕ ਕਰੋ। ਮੈਂ ਤਾਂ ਖਾਈ ਚੈੱਕ ਕਰ ਲੈਣੀ ਮੁੜ ਕੇ। ਸਵਾਦ ਆ, ਖਸਤਾ ਹਨਾ।
ਹੂੰ ਹੂੰ ਦੇਖ
ਚਲੋ ਰੋਟੀ ਬਣ ਗਈ ਲਾਸਟ, ਚਲੋ ਲੈ ਕੇ ਆ ਜਾਓ ਫੇਰ।
ਬਸ ਲਾਸਟ। ਮੰਮੀ ਲਗਾਓ। ਆਪਾਂ ਇਹ ਟੇਸਟ ਕਰ ਕਰਕੇ ਖਤਮ ਕਰ ਦਿੰਦੇ।
ਇਹ ਟੇਸਟ ਕਰਦੇ ਕਰਦੇ ਖਤਮ ਕਰ ਦਿਓ, ਕੋਈ ਨਹੀਂ, ਕੱਲ ਨੂੰ ਨਵੀਂ ਆ ਜਾਊਗੀ ਹੋਰ। ਮਾਂ ਦੇਖੋ, ਇੱਕਦਮ ਵਧੀਆ ਖਸਤਾ।
ਆਹੋ, ਮੈਂ ਇੱਕ ਦਾਣਾ ਖਾਧਾ ਸੀ ਤਿੰਨ ਚਾਰ।
ਹੂੰ ਹੂੰ ਦੇਖੋ ਤਾਂ।
ਹਾਂ,
ਮਸਾਲਾ ਕਿਸੇ ਕਿਸੇ ਨੂੰ ਲੱਗਾ ਆ, ਤੇ ਜਿੱਥੇ ਮਸਾਲਾ ਆਉਂਦਾ ਉੱਥੇ ਬਹੁਤ ਵਧੀਆ ਟੇਸਟ ਹੁੰਦਾ ਆ। ਹੂੰ ਨੋ ਆਹ ਅੱਕ ਗਰਮ ਆ ਯਾਰ, ਬਲੌਗ ਬੰਦ ਕਰਕੇ ਦੋਨਾਂ ਥਾਂ ਚੱਕ ਕੇ ਲਿਜਾਣੀ ਪੈਣੀ ਮੈਨੂੰ।
ਰੱਖੋ ਸਬਜ਼ੀ ਅੰਦਰ, ਗਰਮ ਬਹੁਤ ਆ ਸਬਜ਼ੀ।
ਹਾਂਜੀ, ਲਓ ਜੀ, ਇੱਧਰ ਦੇਖੋ ਜੀ, ਮੈਂ ਉਹਨੂੰ ਕਿਹਾ, ਮੈਂ ਗ੍ਰੇਵੀ ਥੋੜੀ ਜ਼ਿਆਦਾ ਬਣਾ ਕੇ ਦੇਈਂ, ਤੇ ਗ੍ਰੇਵੀ ਵੀ ਉਹਨੇ ਜ਼ਿਆਦਾ ਬਣਾ ਕੇ ਦਿੱਤੀ। ਰੂਬਲ ਬੱਤਾ ਬੱਤੀ ਵੀ ਜਗਾ ਦੇ ਇੱਕ, ਤੇ ਗ੍ਰੇਵੀ ਵੀ ਫਿਰ ਐਨ ਜ਼ਿਆਦਾ ਬਣਵਾ ਕੇ ਲਿਆਂਦੀ ਉਹਦੇ ਕੋਲ ਮੈਂ। ਤੇ ਲਓ ਜੀ, ਰੋਟੀਆਂ ਦੇ ਨਾਲ ਆਪਾਂ ਖਾ ਕੇ ਤੇ ਕਰਦੇ ਆ ਜੀ ਬਲੌਗ the and. ਕਰੋ ਜੀ ਬਲੌਗ the and ਪਹਿਲਾਂ, ਫਿਰ ਆਰਾਮ ਨਾਲ ਖਾਵਾਂਗੇ ਬਹਿ ਕੇ।
ਹਾਂਜੀ, ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਣਾ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਸਾਨੂੰ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ। ਤੁਹਾਨੂੰ ਸਾਡੇ ਬਲੌਗ ਕਿੱਦਾਂ ਦੇ ਲੱਗਦੇ ਆ ਤੇ ਕਮੈਂਟ ਜ਼ਰੂਰ ਕਰਿਆ ਕਰੋ। ਚਲੋ ਜੀ, ਮਿਲਦੇ ਆ ਕੱਲ ਇੱਕ ਨਵੇਂ ਬਲੌਗ ਤੇ।
ਹਾਂ, ਨਵੇਂ ਬਲੌਗ 'ਚ। ਲਓ ਜੀ, ਇੱਧਰ ਵੀ ਰੋਟੀ ਪੈ ਗਈ ਹੈ ਜੀ ਤੇ ਇੱਧਰ ਰੋਟੀ ਸ਼ੁਰੂ ਹੋ ਗਈ ਆ ਤੇ ਸਾਡੀ ਵੀ ਆਉਣ ਲੱਗੀ ਹੈ ਜੀ। ਮਿਲਦੇ ਆ ਜੀ ਕੱਲ ਇੱਕ ਨਵੇਂ ਬਲੌਗ 'ਚ।
ਸੋ ਕਿੱਦਾਂ ਲੱਗਾ ਤੁਹਾਨੂੰ ਸਾਡਾ ਇਹ ਵਲੌਗ? ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ ਤੇ ਚੈਨਲ ਸਬਸਕ੍ਰਾਈਬ ਵੀ ਜਰੂਰ ਕਰਿਓ। ਬੈਲ ਆਈਕਨ ਨੂੰ ਵੀ ਜਰੂਰ ਕਲਿੱਕ ਕਰਿਓ ਤਾਂ ਕਿ ਵੀਡੀਓ ਪੈਂਦੇ ਹੀ ਤੁਹਾਨੂੰ ਨੋਟੀਫਿਕੇਸ਼ਨ ਜਰੂਰ ਸ਼ੋ ਹੋਵੇ। Thank you.